ਸਰ ਜੀ ਹਾਂ ਜੀ ਕਰੀਏ ਸਰ ਇੱਕ ਮਿੰਟ ਇੱਕ ਮਿੰਟ ਇੱਕ ਮਿੰਟ ਹੋ ਜਾਓ ਅੱਲਾਹੁ ਅੱਲਾਹ ਤੁਹਾਡੇ ਸੇਵਾ ਕਰਦਾ ਦਿਲੀਪ ਸਰ ਅਮਰੇਸ਼ ਸਰ ਅਮਰੇਸ਼ ਜੀ ਜੀ ਹਾਂ ਜੀ ਜੀ ਕੋਈ ਐਸਟੈਂਡ ਜੀ ਦੇ ਇੱਕ ਮਿੰਟ ਇੱਕ ਮਿੰਟ ਸਾਇਲੈਂਟ ਤੇ ਕਰ ਲਿਓ ਫੋਨ ਨਾ ਵੱਜੇ ਹਾਂ ਸੋ ਫੈਲਟ ਕਰਦੇ ਕੰਨ ਕਰਨ ਕਰਦੇ ਸਾਥ ਸ੍ਰੀ ਸ਼ਟਾ ਪਿੱਲਾ ਜਾਂਦੇ ਰਤੀ ਰੋਲ ਜੀ ਰੁਕ ਜਾਓ ਦੋ ਮਿੰਟ ਸਰ ਦੋ ਮਿੰਟ ਉਹ ਤੇ ਉਹ ਮਿਲਿੰਦਨ ਚਰਚਾ ਹੈ ਬੈਟਿੰਗ ਜੜੀ ਹੋਈ ਨਹੀਂ ਆਮਤ ਸੰਕੁਪਤੀ ਸਾਂਝਣ ਹੈ ਨਹੀਂ ਹੁੰਦਾ ਹਾਂ ਹਾਂ ਸੱਚ ਚੱਲਦਾ ਹੈ ਕਿਉਂ ਨਾਮ ਕਹਿ ਨਹੀਂ ਸਕਦਾ ਹਾਂ ਇਹ ਕੰਟਰੋਲ ਕਰ ਸਕਦਾ ਹਾਂ ਜਨੈਰ ਰੋਜ਼ ਉਤਾਰ ਦੇਣਗੇ ਕੋਈ ਕਰੀਆਂ ਨਹੀਂ ਹਾਂਜੀ ਹਾਂਜੀ ਚਲੋ ਬਈਆ ਚਲੋ ਬਈਆ ਕਰੀਏ ਸਰ ਹਾਂਜੀ ਜੀ ਜੀ ਸਰ ਜਿਵੇਂ ਕਿ ਪੰਜਾਬ ਸਰਕਾਰ ਵੱਲੋਂ ਇੱਕ ਮੁਹਿੰਮ ਜਿਹੜੀ ਹੈਗੀ ਹੈ 1 ਮਾਰਚ ਤੋਂ ਸਟਾਰਟ ਹੋਈ ਹੈ ਯੁੱਧ ਨਸ਼ਾ ਵਿਰੁੱਧ ਠੀਕ ਹੈ ਡਰਗ ਵਾਰਗੇਸ ਡਰਗ ਇਸ ਦੇ ਤਹਿਤ ਡੀਜੀਪੀ ਸਰ ਸ੍ਰੀ ਗੌਰਵ ਯਾਦਵ ਸਰ ਡੀਆਈਜੀ ਰੇਂਜ ਸੁਪਨਜੀ ਦੇ ਨਿਸ਼ਾਨ ਦੇਸ਼ ਤੇ ਜਿਹੜਾ ਹੈ ਸਾਡੇ ਵੱਲੋਂ ਪ੍ਰੋਪਰ ਮਹਿੰਮ ਚਲਾਈ ਗਈ ਹੈ ਤੁਸੀਂ ਦੇਖਿਆ 1 ਮਾਰਚ ਨੂੰ ਜਿਹੜਾ ਹੈਗਾ ਇੱਕ ਪ੍ਰੋਪਰ ਸਾਰੇ ਪੰਜਾਬ ਚ ਆਪਰੇਸ਼ਨ ਹੋਇਆ ਸੀ ਤੇ ਆਪਣੇ ਫਾਜ਼ਿਲਕਾ ਪੁਲਿਸ ਨੇ ਵੀ ਉਦੋਂ ਆਪਰੇਸ਼ਨ ਕੀਤਾ ਸੀਗਾ ਤੇ ਆਈਜੀ ਸਹਿਬਾਨ ਜਿਹੜੇ ਹੈਗੇ ਆ ਉਹ ਵੀ ਜਿਹੜਾ ਹੈਗਾ ਉਹਨੂੰ ਸੁਪਰਵਾਈਜ਼ ਕਰਨ ਆਏ ਸੀ ਜਿਸ ਤੇ ਸਾਨੂੰ ਉਸ ਟਾਈਮ ਬੜੀ ਸਫਲਤਾ ਪ੍ਰਾਪਤ ਹੋਈ ਸੀਗੀ ਸੀਗੇ ਇਸ ਦੌਰਾਨ ਜਿਹੜਾ ਹੈਗਾ ਮਹਿੰਮ ਦੇ ਵਿੱਚ ਸਾਡੇ ਸੀਆਈਏ ਇੰਸਪੈਕਟਰ ਗੁਰਤੇਜ ਪਲੱਸ ਆਪਣੇ ਵੀ ਆਪਣੇ ਬਲਕਾਰ ਸਿੰਘ ਜਿਹੜੇ ਹੈਗਾ ਇਹਨਾਂ ਨੇ ਜਿਹੜਾ ਹੈਗਾ ਇਹ ਇੱਕ ਇਨਫੋਰਮੇਸ਼ਨ ਦੇ ਤਹਿਤ ਪੈਟਰੋਲਿੰਗ ਤੇ ਸੀ ਜ ਜ ਉਹਨੂੰ ਇਨਫੋਰਮੇਸ਼ਨ ਮਿਲੀ ਹੈ ਮਿਲੀ ਕਿ ਜਿਹੜਾ ਆਪਣੇ ਨਸ਼ਿਆਂ ਦਾ ਜਿਹੜਾ ਹੈਗਾ ਜ਼ੋਰ ਹੋਣ ਕਰਕੇ ਲੋਕਾਂ ਚ ਜਿਹੜੀ ਆਵਾਜ਼ ਆਪਾਂ ਠਾਈ ਹੈ ਉਸ ਨੂੰ ਉਹਨਾਂ ਨੂੰ ਕਾਫੀ ਸਪੋਰਟ ਮਿਲੀ ਤੇ ਉਹਨਾਂ ਨੇ ਇਨਫੋਰਮੇਸ਼ਨ ਦਿੱਤੀ ਹੈ ਕਿ ਇੱਕ ਕੈਮਿਸਟ ਹੈਗਾ ਜਿਹੜਾ ਉਹ ਜਵਾਰ ਕੇ ਉਗੇ ਪਿੰਡ ਦਾ ਉਹ ਕਾਫੀ ਜਿਹੜਾ ਹੈਗਾ ਮੈਡੀਸਿਨ ਜਿਹੜਾ ਹੈਗਾ ਵੇਚਦਾ ਬਿਨਾ ਕਿਸੇ ਪ੍ਰੈਸਕ੍ਰਿਪਸ਼ਨ ਤੋਂ ਤੇ ਬੜੀ ਭਾਰੀ ਮਾਤਰਾ ਚ ਉਹਦਾ ਹੈਗਾ ਸੋ ਉਸ ਚੀਜ਼ ਨੂੰ ਦੇਖਦੇ ਹੋਏ ਲੈ ਕੀ ਕਰਦੇ ਹੋਏ ਉੱਥੇ ਜਿਹੜਾ ਹੈਗਾ ਰੇਡ ਕੀਤੀ ਗਈ ਰੇਡ ਦੌਰਾਨ ਜਿਹੜਾ ਚਰਨਪ੍ਰੀਤ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀ ਜੁਗੇ ਜਵਾਰਕੇ ਉਹ ਜਿਹੜਾ ਸ਼ਾਪ ਕਰਦਾ ਹੈ ਕੈਮਿਸ ਦੀ ਤੇ ਉਦੋਂ ਉਹਦੂ ਜਦੋਂ ਰੇਡ ਕੀਤਾ ਗਿਆ ਡਰੱਗ ਇਨਸਪੈਕਟਰ ਸਾਹਿਬਾਨ ਨੂੰ ਨਾਲ ਬੁਲਾਇਆ ਗਿਆ ਦਾ ਬੜੀ ਹੀ ਇੱਕ ਤੁਸੀਂ ਦੇਖੋਗੇ ਕਿ ਜਿਹੜਾ ਉਹਦਾ ਘਰ ਹੈਗਾ ਪਿੱਛੇ ਉਹਦਾ ਇੱਕ ਪੁਰਾਣਾ ਕਾਰ ਨਾਲ ਬਣਿਆ ਸੀਗਾ ਤੇ ਉਹਦੇ ਅੰਦਰ ਉਹਨੇ ਟੰਪ ਚ ਜਿਹੜਾ ਹੈਗਾ ਦਵਾਈਆਂ ਜਿਹੜੀਆਂ ਟੰਪ ਕੀਤੀਆਂ ਹੋਈਆਂ ਸੀ ਤੇ ਕੈਮਿਸਟ ਦੇ ਬਾਹਰ ਦੇਖਣ ਨੂੰ ਜਿਹੜੀਆਂ ਵਿਜੀਬਲ ਸੀਗੀਆਂ ਉਹ ਹਰ ਕੋਈ ਜੇ ਚੈੱਕ ਕਰਦਾ ਤਾਂ ਉਹ ਦੇਖ ਕੇ ਚਲੇ ਜਾਂਦਾ ਸੀ ਸੋ ਦੌਰਾਨੇ ਚੈਕਿੰਗ ਸਾਨੂੰ ਬੜੀ ਵੱਡੀ ਸਫਲਤਾ ਪ੍ਰਾਪਤ ਹੋਈ ਟੋਟਲ ਅਬਵ 5 ਲੱਖ ਜਿਹੜੀ ਹੈਗੀ ਹੈ ਮੈਡੀਸਨ ਗ੍ਰਾਮ ਕੀਤੀ ਉਹਨਾਂ ਮੈਡੀਸਿਨਸ ਜੋ ਜਿਹੜਾ ਹੈਗਾ ਅ ਐਲਪਰੋਜ਼ਮ ਗੋਲੀਆਂ ਸੀਗੀਆਂ ਠੀਕ ਹੈ ਜੀ ਤੇ ਸਿਵਟਾਲ ਸੀ ਤੇ ਪਲੱਸ ਜਿਹੜੀ ਪ੍ਰੈਗਾ ਆਪਣੀ ਦੇਖਿਆ ਹੀ ਹੈ ਕਿ ਆਲਮੋਸਟ ਕਾਫੀ ਜ਼ਿਆਦਾ ਸੇਲ ਹੋ ਰਹੀ ਹੈ ਅਨਨੈਸੈਸਰੀ ਤੇ ਪਲੱਸ ਆਪਾਂ ਕਹਿ ਸਕਦੇ ਹਾਂ ਕਿ 올 ਓਵਰ ਜਿਵੇਂ ਚਿੱਟੇ ਵਾਂਗੂ ਓਵੇਂ ਹੀ ਪ੍ਰੈਗਾ ਚੱਲ ਰਿਹਾ ਹੈਗਾ ਤੇ ਪਿੱਛੇ ਜੇ ਮਹਿੰਮ ਚ ਆਪਾਂ ਪ੍ਰੈਗਾ ਫੜ ਵੀ ਰਹੇ ਹਾਂ ਤਾਂ ਤੁਸੀਂ ਬਲੀਵ ਨਹੀਂ ਕਰੋਗੇ ਜਿਹੜੀ ਪ੍ਰੈਗਾ ਹੈਗੀਆਂ ਉਹ ਇੰਨੀ ਪਾਰੀ ਮਾਤਰਾ ਸੀਗਾ ਕਿ ਇਟ ਇਜ਼ ਨੀਅਰ ਅਬਾਊਟ 5 ਲੱਖ ਜਿਹੜੀ ਹੈਗੀ ਉਹ ਕੱਲੀ ਪ੍ਰੈਗਾਂ ਪ੍ਰੈਗਾਂ ਸੀ ਸੋ ਜਿਹੜੀ ਟੋਟਲ ਰਿਕਵਰੀ ਸਾਡੀ ਹੈਗੀ ਆ ਉਹ ਆਲਮੋਸਟ 6 ਲੱਖ ਟੱਚ ਕੀਤੀ ਹੈ ਇਹ ਜਿਹੜੇ ਚਰਨਪ੍ਰੀਤ ਸੀ ਤੇ ਉਹਦੇ ਨਾਲ ਹੀ ਉਹਦਾ ਸਾਥੀ ਜਤਿੰਦਰ ਹੈ ਪੁੱਤਰ ਸੁਖਵਿੰਦਰ ਸਿੰਘ ਇਹ ਕੁੜਮਾ ਥਾੜਾ ਮਬਦੂਦ ਦਾ ਰਹਿਣ ਵਾਲਾ ਹੈਗਾ ਇਹ ਇਹਦਾ ਨਾਲ ਪਾਰਟਨਰ ਸੀਗਾ ਸੋ ਇਹਦੇ ਵਿੱਚ ਕਿਉਂਕਿ ਹੁਣ ਅਸੀਂ ਰੈਸਟ ਕੀਤਾ ਪੁੱਛੀਏ ਜਾ ਰਹੀ ਹੈ ਇਨਵੈਸਟੀਗੇਸ਼ਨ ਗoing on ਤੇ ਇਹ ਜਿਹੜਾ ਹੈਗਾ ਦਾ ਸੀਗਾ ਤੇ ਅੱਗੇ ਸਪਲਾਈ ਕਰਦੇ ਸੀਗੇ ਇਹਦੇ ਛੁਣ ਇੱਕ ਤੁਹਾਨੂੰ ਮੈਂ ਦੱਸਣਾ ਚਾਹਣਾ ਕਿ ਅਸੀਂ ਹੁਣ ਇੱਕ ਇਨਵੈਸਟੀਗੇਸ਼ਨ ਟੀਮ ਬਣਾ ਰਹੇ ਹਾਂ ਤਿੰਨ ਅਫਸਰਾਂ ਦੀ ਜਿਹੜੀ ਕੀ ਇਹਨੂੰ ਫਾਲੋ ਕਰੂਗੀ ਪਿਛਲਾ ਲਿੰਕ ਬੈਕਵਰਡ ਫਾਰਵਰਡ ਲਿੰਕ ਤੇ ਜਿਹੜਾ ਪ੍ਰੈਜ਼ੈਂਟ ਹੈਗਾ ਉਹਨੂੰ ਇਹ ਇੱਕ ਇੱਕ ਮਿਊਨਿਟੀ ਲਈ ਤਿਆਰ ਕਰਕੇ ਕਿ ਕਿੱਥੋਂ ਕਿੱਥੇ ਜਾਣੀ ਸੀ ਕਿੱਥੋਂ ਆਈ ਹੈ ਇੱਥੋਂ ਤੱਕ ਬੈਚ ਨੰਬਰ ਲੈ ਕੇ ਕਿੱਥੋਂ ਬਣਦੀ ਸੀ ਕਿਉਂਕਿ ਇਹ ਕੋਈ ਛੋਟੀ ਗੱਲ ਨਹੀਂ ਹੈਗੀ ਇਟ ਇਜ਼ ਵਨ ਆਫ ਦਾ ਬਿਗੇਸਟ ਰਿਕਵਰੀ ਰੀਸੈਂਟਲੀ ਤੁਸੀਂ ਦੇਖਿਆ ਹੋਊਗਾ ਆਪਾਂ ਪਹਿਲਾਂ ਪਿੱਛੇ ਦੇ ਟਰਮੋਡੋਲ ਫੜੀ ਸੀ ਰਾਊਂਡ ਬਾਊਟ 2 ਲੱਖ ਜਿਹਦਾ ਕਿ ਪਿੱਛੇ ਲਿੰਕ ਅੱਗੇ ਨਿਕਲਦਾ ਹੈਗਾ ਹਰਿਆਣਾ ਜਾਂ ਦਿੱਲੀ ਜਾ ਕੇ ਸੋ ਇਹਨਾਂ ਦੇ ਬੈਚ ਤੋਂ ਜਾ ਕੇ ਪ੍ਰੋਪਰ ਇਨਵੈਸਟੀਗੇਸ਼ਨ ਟੀਮ ਹੈ ਜਿਹੜੀ ਉਹ ਅਸੀਂ ਤੁਹਾਨੂੰ ਸ਼ਾਰਟਲੀ ਦੱਸ ਦਾਂਗੇ ਜਿਹੜੀ ਇਨਵੈਸਟੀਗੇਸ਼ਨ ਟੀਮ ਬਣੂਗੀ ਸੋ ਉਸ ਟੀਮ ਨੂੰ ਇਹ ਹਦਾਇਤ ਹੈ ਅਸੀਂ ਸੁਪਰਵਾਈਜ਼ ਕਰਾਂਗੇ ਤੇ ਬ੍ਰਿਕੀਚ ਜਾ ਕੇ ਆਪਾਂ ਤੁਰ ਤੱਕ ਕਿਉਂਕਿ ਇਹ ਤੁਸੀਂ ਇਹ ਦੇਖੋ ਕਿ ਜਿਹੜਾ ਇਹ ਇੰਨੀ ਭਾਰੀ ਮਾਤਰਾ 'ਚ ਹੈ ਇਹ ਕਿਵੇਂ ਕਿਵੇਂ ਲੋਕਾਂ ਕੋਲੇ ਜਾਣੀ ਸੀ ਤੇ ਕਿੰਨੀ ਆਪਣੀ ਜਵਾਨੀ ਜਿਹੜੀ ਹੈ ਬਰਬਾਦ ਹੋਣੀ ਸੀ ਸੋ ਇਸ ਚੀਜ਼ ਨੂੰ ਦੇਖਦੇ ਹੋਏ ਜਿਹੜਾ ਪੰਜਾਬ ਸਰਕਾਰ ਦੀ ਹਦਾਇਤਾਂ ਤੇ ਅਸੀਂ ਨਾਲ ਤੇ ਤੁਹਾਨੂੰ ਇਹ ਵੀ ਕਹਿਣਾ ਚਾਹੁੰਦੇ ਆ ਅਸੀਂ ਰੀਸੈਂਟਲੀ ਅੱਜ ਨਸ਼ਾ ਤਸਕਰ ਬੋਰਡ ਤੋਂ ਜਿਨ੍ਹਾਂ ਕਿ ਜਿਹਦਾ ਕੀ ਘੱਟੋ-ਘੱਟ 21-22 ਪਰਚੇ ਨੇ ਤੇ ਪ੍ਰੈਜ਼ੈਂਟਲੀ ਵੀ ਹੁਣ ਉਹ ਜੇਲ੍ਹ ਚ ਤੇ ਉਹਨਾਂ ਦੇ ਦੋ ਬੱਚੇ ਹੈਗੇ ਆ ਉਹ ਵੀ ਹੁਣ ਡਿ렉ਸ਼ਨ ਸੈਂਟਰ ਨੇ ਸਰ ਜਿਸ ਤਰੀਕੇ ਦੇ ਨਾਲ ਕੋਰਟ ਦੇ ਵੱਲੋਂ ਇਹ ਕਿਹਾ ਜਾਂਦਾ ਆ ਲੋਕਾਂ ਲੋ ਪਿੰਡਾਂ ਦੇ ਸਰਪੰਚਾਂ ਨੂੰ ਕਿ ਪੁਲਿਸ ਦਾ ਵੱਧ ਤੋਂ ਵੱਧ ਸਹਿਯੋਗ ਕਰੋ ਜਿਹੜਾ ਵੀ ਤੁਹਾਡੇ ਪਿੰਡ ਦੇ ਵਿੱਚ ਨਸ਼ਾ ਵੇਚਦਾ ਪਰ ਜਿਹੜੀ ਇਹ ਰਿਕਵਰੀ ਕੀਤੀ ਗਈ ਗਿਆ ਪੁਲਿਸ ਦੇ ਵੱਲੋਂ ਇਸ ਪਰਿਵਾਰ ਦਾ ਇੱਕ ਮੈਂਬਰ ਵੀ ਪੰਜਾਬ ਪੁਲਿਸ ਦੇ ਵਿੱਚ ਦੱਸਿਆ ਜਾ ਰਿਹਾ ਵੇਖੋ ਵੇਖੋ ਤੁਹਾਨੂੰ ਮੈਂ ਤੁਸੀਂ ਬੜੀ ਅੱਛੀ ਗੱਲ ਕਰ ਰਹੇ ਹੋ ਦੱਸਿਆ ਮੈਂ ਤੁਹਾਨੂੰ ਇੱਕ ਗੱਲ ਕਲੀਅਰ ਕਰ ਦਿੰਨਾ ਇਨਵੈਸਟੀਗੇਸ਼ਨ ਟੀਮ ਅਸੀਂ ਇਸੇ ਲਈ ਨਹੀਂ ਬਣਾਈ ਨਹੀਂ ਤਾਂ ਅਸੀਂ ਇਹ ਨਹੀਂ ਹੈਗਾ ਵੀ ਕੱਲਾ ਇਹ ਇੱਕ ਟਾਲਾਲਾ ਬਾਤ ਚੀਜ਼ ਹੀ ਇਨਵੈਸਟੀਗੇਸ਼ਨ ਹੋਣੀ ਹੈ ਇਹ ਪ੍ਰੋਪਰ ਕੀ ਦੀ ਇਨਵੈਸਟੀਗੇਸ਼ਨ ਹੋਣੀ ਆ ਇਹਦੇ ਸਾਰੇ ਪਹਿਲੂ ਆਉਣਗੇ ਇਹ ਸਾਰੇ ਪਹਿਲੂ ਤੋਂ ਬਾਅਦ ਅਸੀਂ ਇੱਕ ਵੀਕ ਤੁਹਾਨੂੰ ਮੈਂ ਦੱਸਣਾ ਚਾਹਣਾ ਇੱਕ ਹਫਤੇ ਬਾਅਦ ਦੁਬਾਰਾ ਪ੍ਰੈਸ ਕਾਨਫਰੰਸ ਕਰਾਂਗੇ ਜਿੱਥੇ ਕੀ ਤੁਹਾਡੇ ਤੇ ਸਾਡੇ ਜਿਹੜੇ ਹੈਗੇ ਉਹ ਜਵਾਬ ਤਿਆਰ ਕਰਨਗੇ ਦੇਖੋ ਹਲੇ ਤੱਕ ਤਾਂ ਨਹੀਂ ਸਾਹਮਣੇ ਆਈ ਗੱਲ ਪਰ ਫਿਰ ਵੀ ਹੁਣ ਰਿਕਾਰਡ ਚੈੱਕ ਕਰਾਂਗੇ ਪਰ ਮੈਂ ਇਹਨਾਂ ਤੁਹਾਨੂੰ ਇਨਸ਼ੋਰ ਕਰਦਾ ਦੂਸਰੀ ਗੱਲ ਚਲੋ ਵਿੱਚ ਘਟੀ ਗਈ ਇੱਕ ਜਿਹੜਾ ਸਮਗਲਰ ਬੋਟ ਸਿੰਘ ਦਾ ਸੀ ਉਹਦਾ ਅੱਜ ਅਸੀਂ ਉੱਥੇ ਜਿਹੜਾ ਹੈਗਾ ਬੁਲਡੋਜ਼ਰ ਚਲਾਇਆ ਹੈ ਤੇ ਮੈਂ ਤੁਹਾਨੂੰ ਇਹ ਵੀ ਵਿਸ਼ਵਾਸ ਦਿਵਾਉਣਾ ਕਿ ਜਿਹੜੇ ਸਮਗਲਰ ਹੈਗੇ ਆ ਤੇ ਪਲੱਸ ਐਡਮਿਨਿਸਟ੍ਰੇਸ਼ਨ ਰਲ ਕੇ ਪ੍ਰੋਟੋਕਾਲ ਪੂਰਾ ਕਰਦੇ ਹੋਏ ਜੋ ਵੀ ਜਿਹੜਾ ਹੈਗਾ ਨਿਯਮ ਕਾਨੂੰਨ ਪੂਰੇ ਕਰਦੇ ਹੋਏ ਇਹ ਮਹਾਂਨ ਨੂੰ ਆਪਾਂ ਚਲਾਵਾਂਗੇ ਫਿਰ ਵੀ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਪ੍ਰੈਸ ਦੇ ਤਹਿਤ ਬਿਲਕੁਲ ਤੁਹਾਡੇ ਸਰਪੰਚ ਪੰਚ ਸਹਿਬਾਨ ਅਸੀਂ ਦੁਬਾਰਾ ਇਸ ਚੀਜ਼ ਨੂੰ ਰਿਵਿਊ ਕਰਾਂਗੇ ਮੀਟਿੰਗ ਕਰਾਂਗੇ ਕੁਝ ਇੱਕ ਦੋ ਇਨਸੀਡੈਂਟ ਨਜ਼ਰ ਆ ਰਹੇ ਆ ਕਿ ਜਿਹੜੇ ਬਹੁਤ ਸਰਪੰਚ ਅੱਗੇ ਵੱਧ ਕੇ ਕਰ ਰਹੇ ਆ ਤਾਂ ਉਹਨਾਂ ਨੂੰ ਉਸ ਤਰ੍ਹਾਂ ਸਾਹਮਣਾ ਪੈ ਰਿਹਾ ਪਰ ਮੈਡੀਕਲ ਨਸ਼ਾ ਦਾ ਹੈਗਾ ਇੰਦੇ ਚ ਸਿਹਤ ਮਹੱਕਮੇ ਦਾ ਕਿੰਨਾ ਕਸੂਰ ਮਿਲਦਾ ਹੈ ਦੇਖੋ ਬਿਲਕੁਲ ਮਿਲਦਾ ਹੈ ਐਸੀ ਹੁਣ ਪਿੱਛੇ ਜੇ ਡੀਸੀਸ ਆ ਮੇਰਾ ਸਾਰਿਆਂ ਦਾ ਵਿਜ਼ਿਟ ਕੀਤਾ ਤੇ ਉਹਨਾਂ ਨੂੰ ਜਿਹੜੀ ਜੁੜੀ ਉਹਨਾਂ ਦੀ ਸ਼ਾਰਟ ਕਮਿੰਗ ਸੀ ਸਰਕਾਰ ਵੱਲੋਂ ਨੋਟਿਸ ਲਿਆ ਗਿਆ ਉਹਨਾਂ ਦੀਆਂ ਸ਼ਾਰਟ ਕਮਿੰਗਸ ਡਿਪਾਰਟਮੈਂਟ ਤੱਕ ਗਈਆਂ ਤੇ ਉਹਨਾਂ ਨੂੰ ਪੂਰਾ ਵੀ ਕੀਤਾ ਗਿਆ ਮੀਟਿੰਗ ਹੋਈ ਸੀ ਰਿਵਿਊ ਮੀਟਿੰਗ ਹੋਈ ਸੀ ਕਿ ਸਾਡੇ ਮਨਿਸਟਰ ਲਾਲਜੀ ਕੋਲ ਜਨਰਲ ਆਈ ਸੀਗੀ ਜਿਸ ਤੇ ਕੀ ਇਹ ਡਿਸਕਸ ਕੀਤਾ ਗਿਆ ਸੀ ਕਿ ਕਿੰਨੇ ਕਿੰਨੇ ਜਿਹੜੇ ਹੈਗੇ ਆ ਜਿਹੜੀਆਂ ਕੋਈ ਕਮੀਆਂ ਨੇ ਡਰਗਸ ਉਰਥ ਸੈਂਟਰ ਚ ਰੀਹੈਬਿਟੇਸ਼ਨ ਚ ਸਾਰਿਆਂ ਜਿਹੜੀ ਹੈਗੀ ਆ ਉਹ ਮਤਲਬ ਪ੍ਰੋਪਰ ਇਲਾਜ ਹੋਊਗਾ ਤੇ ਬੜਾ ਫ੍ਰੀ ਤੇ ਪ੍ਰੋਪਰ ਡਾਕਟਰ ਸਾਈਕੀਆਟ੍ਰਿਸਟ ਵੀ ਆ ਗਏ ਨੇ ਤੇ ਇਸ ਕਰਕੇ ਡਾਕਟਰਸ ਦੀ ਜਿਹੜੀ ਕਮੀ ਸੀ ਉਹ ਵੀ ਪੂਰੀ ਹੋ ਗਈ ਹੈ ਸੋ ਇਸ ਚੀਜ਼ ਨੂੰ ਜਿਹੜਾ ਹੈਗਾ ਬਹੁਤ ਸੀਰੀਅਸਲੀ ਲੈ ਜਾਓ ਫ੍ਰੀਕੁਐਂਟ ਸੀਜ਼ਰ ਹੁੰਦਾ ਹੈ ਜਿਹੜੀਆਂ ਇੰਟੌਕਸਿਕੇਟਿੰਗ ਟੈਬਲਟਸ ਨੇ ਉਹਨਾਂ ਫ੍ਰੀਕੁਐਂਸੀ ਜੀਰ ਹੋ ਰਿਹਾ ਤੇ ਤੁਸੀਂ فرمایا 2 ਲੱਖ ਹੋਏ ਰਹੇ ਹੁਣ 6 ਲੱਖ ਦੇ ਕਰੀਬ ਹੋਇਆ ਹੈ ਹਾਂ ਜੀ ਇਹ ਹਾਲੇ ਤੱਕ ਨਹੀਂ ਪਤਾ ਲੱਗ ਸਕਿਆ ਵੀ ਕਿੱਥੋਂ ਆਦੇ ਨਹੀਂ ਜਿਹੜਾ ਬੜੇ ਲੰਬੇ ਸਮੇਂ ਤੋਂ ਨਹੀਂ ਬਿਲਕੁਲ ਇਹ ਦਾ ਸੋਰਸ ਨਹੀਂ ਪਤਾ ਲੱਗ ਦੇਖੋ 4 ਕੁ ਮਹੀਨੇ ਪਹਿਲੇ ਹੀ ਆਪਾਂ ਫੜਿਆ ਸੀਗਾ ਇਹਦਾ ਸੋਰਸ ਜਿਹੜਾ ਹੈਗਾ ਚਲੋ ਜਿਹੜਾ ਤਾਂ ਬੰਦੇ ਲੈ ਕੇ ਆਏ ਫੜ ਲਿਆ ਬਟ ਬੈਚ ਨੰਬਰ ਦੇ ਥਰੂ ਅਸੀਂ ਨਾ ਬਹੁਤ ਨੇੜੇ ਪਹੁੰਚ ਗਏ ਇਹ ਬਦੀ ਤੇ ਪਲੱਸ ਟੈਲੀ ਦੀ ਕੰਪਨੀਆਂ ਤੋਂ ਆਈਆ ਸੀ ਜਿਹੜੀ ਪਹਿਲੀ ਆਈ ਸੀ ਹਾਂ ਹਾਂ ਬਹੁਤ ਨੇੜੇ ਨੋਟਿਸ ਇਸ਼ੂ ਹੋ ਚੁੱਕੇ ਨੇ ਸੋ ਇਹ ਵੀ ਜਿਹੜਾ ਹੈਗਾ ਇਸੇ ਤਰ੍ਹਾਂ ਦੀ ਪ੍ਰੋਸੈਸ ਹੈ ਇਟ ਟੇਕਸ ਆਊਂਡ 3 ਫੋਰ ਮੰਥਸ ਪਰ ਸਾਹਮਣੇ ਆਊਗਾ ਐਂਡ ਜਿਵੇਂ ਹੀ ਉਹਨਾਂ ਦਾ ਵੀ ਜਿਹੜੀ ਪੈਚ ਦੇ ਬਾਅਦ ਜੋ ਸਾਹਮਣੇ ਆਊਗੀ ਐਂਡ ਦੇ ਵਿਲ ਆਲਸੋ ਬੀ ਪ੍ਰੋਸੀਕਿਊਟਿਡ ਸਰ ਇੱਕ ਲੜਕੇ ਨੂੰ ਸਦਰ ਪੁਲਿਸ ਸਦਰ ਥਾਣੇ ਦੇ ਕੁਝ ਕਰਮਚਾਰੀ ਬਸ ਸਟੈਂਡ ਕੋਲੋਂ 2 ਜਾਂ 3 ਡੱਬੇ ਪੈਦਕਾਂ ਨਾਲ ਫੜਦੇ ਨੇ ਉਹਨੂੰ ਰਾਹੋਂ ਛੱਡ ਦਿੱਤਾ ਜਾਂਦਾ ਹੈ ਘੰਟੇ ਬਾਅਦ ਸੀਆਈ ਫਾਈਲ ਘਟ ਜਾਂਦਾ ਬਦ ਚੱਕਤੋਂ ਦੇ ਪਰਚਾ ਰਹਿ ਜਾਂਦਾ ਤੇ ਉਹ ਮੈਨੂੰ ਫੋਨ ਆਇਆ ਨੇ ਪਰ ਸਰਕਾਰ ਦੱਸਿਆ ਵੀ ਸਾਡੇ 17000 ਦੇ ਕੇ ਇਸ ਬੰਦੇ ਲੈ ਕੇ ਆਇਆ ਸੀ ਘੰਨੇ ਵਿੱਚ ਚੁਕਲੇ। ਦੇਖੋ ਜਿਹੜੀ ਇਹ ਕੱਲ ਤੁਸੀਂ ਸਾਹਮਣੇ ਲਿਆਏ ਹੋ ਤਾਂ ਮੈਂ ਜਰੂਰ ਇਸ ਚੀਜ਼ ਨੂੰ ਇਨਸ਼ੋਰ ਕਰਨਾ ਚਾਹੁੰਦਾ ਅਸੀਂ ਇੱਕ ਚੀਜ਼ ਤੁਹਾਨੂੰ ਆਉਣ ਵਾਲੇ ਟਾਈਮ ਤੇ ਦਿਖਣ ਨੂੰ ਵੀ ਮਿਲੂਗੀ ਕਿ ਜੇ ਅਸੀਂ ਨਸ਼ਾ ਨੂੰ ਖਤਮ ਕਰਨਾ ਠੀਕ ਹੈ ਨਾ ਤਾਂ ਇਹ ਨਹੀਂ ਹੈਗਾ ਅਸੀਂ ਪਹਿਲਾਂ ਆਪਣਾ ਵੀ ਸਾਫ਼ ਕਰਨਾ ਤੇ ਮੈਂ ਇਨਸ਼ੋਰ ਕੀਤਾ ਮੈਂ ਆਲਰੇਡੀ ਸੀ ਲਿਸਟਾਂ ਬਣਾ ਲਿਆ ਜਿਹੜੇ ਕੋਈ ਬੰਦੇ ਪੁਰਾਣੇ ਅਟੈਚ ਨੇ ਜਾਂ ਹੋਰ ਨੇ ਉਹ ਬਿਲਕੁਲ ਬੇਵਾਸ ਨਹੀਂ ਹੋਣਗੇ ਸਰਕਾਰ ਵੱਲੋਂ ਉੱਪਰੋਂ ਪੂਰੀ ਜਿਹੜੀ ਹੈਗੀ ਆ ਸਾਨੂੰ ਇਸ ਚੀਜ਼ ਦੀ ਖੁੱਲ ਹੈ ਕਿ ਤੁਸੀਂ ਕੋਈ ਵੀ ਐਕਸ਼ਨ ਲੈ ਸਕਦੇ ਹੋ ਸੋ ਮੈਂ ਸ਼ੋਰ ਕਰੂੰਗਾ ਜਿਹੜੀ ਤੁਸੀਂ ਇਹ ਗੱਲ ਕੀਤੀ ਹੈ ਇਹਦੀ ਆਪਾਂ ਇਨਵੈਸਟੀਗੇਸ਼ਨ ਕਰਾਂਗੇ ਮੀਡੀਆ 'ਚ ਮੈਂ ਇੱਥੇ ਕਹੋਗੇ ਤੁਹਾਨੂੰ ਵਟਸਐਪ ਦਾ ਰਿਕਾਰਡਿੰਗ ਦੱਸ ਸਕਣਾ ਬੰਦੇ ਦੀ ਜਿਹਨੇ 17500 ਰੁਪਏ ਬੰਦੇ ਨੇ ਕਿ ਛੱਡੇ ਮੈਨੂੰ ਬਿਲਕੁਲ ਤੁਹਾਨੂੰ ਪਹਿਲੇ 17500 ਦੇ ਬੰਦੇ ਲੈ ਕੇ ਕੋਟ ਟੋਕੇ ਹਾਂਜੀ ਕਪਤਾਨ ਆਇਓ ਪਹਿਲੇ ਵੀ ਇਹਨੇ ਕਪਤਾਨ ਰਹੇ ਨੇ ਪਹਿਲੇ ਏਡੀ ਵੱਡੀ ਖੇਤ ਜਲਾਲਾਬਾਦ 'ਚ ਮਿਲਨੇ ਬੜੀ ਵੱਡੀ ਗੱਲ ਲਈ ਤੇ ਪਹਿਲੇ ਕਿਉਂ ਨਹੀਂ ਲਗਵਰੀਆਂ ਦੇਖੋ ਰਿਕਵਰੀ ਤਾਂ ਉਹਨੇ ਚਾਂਸ ਹੁੰਦਾ ਜੀ ਕੁਝ ਤੁਹਾਨੂੰ ਵੀ ਪਤਾ ਹੈਗਾ ਵੀ ਹਲਕ ਹਰ ਇੱਕ ਆਫੀਸਰ ਹੈਗਾ ਚਾਹੇ ਥੱਲੇ ਤੋਂ ਲੈ ਕੇ ਉੱਪਰ ਉਹਦਾ ਕੰਮ ਕਰਨ ਦਾ ਆਪਦਾ ਢੰਗ ਹੁੰਦਾ ਸੋ ਇਸ ਕਰਕੇ ਉਹ ਇਸ ਚੀਜ਼ ਨੂੰ ਆਪਾਂ ਨਾਲ ਲਈਏ ਬਾਕੀ ਦੇਖੋ ਇੱਕ ਗੱਲ ਹੋਰ ਵੀ ਹੈ ਪੁਲਿਸ ਨੂੰ ਵੀ ਕਿੰਨੀਆਂ ਡਿਊਟੀਆਂ ਦਾ ਸਾਹਮਣਾ ਕਰਨਾ ਸ਼ ਤਮੀ ਤੁਹਾਨੂੰ ਸਾਰਿਆਂ ਨੂੰ ਪਤਾ ਥਾਣੇ ਚ ਹੈਗੀ ਆ ਆਪਾਂ ਹਰ ਇੱਕ ਹੋਏ ਉਸ ਚੀਜ਼ ਨੂੰ ਪੇਸ਼ ਆਉਂਦੇ ਆ ਇਹ ਜਿਹੜੀ ਚੀਜ਼ ਆ ਇਹ ਇੱਕ ਸ਼ਾਰਟਕਮਿੰਗ ਖਾਸ ਕਰ ਥਾਣੇਦਾਰ ਜਿਹੜੇ ਐਸਐਸਏ ਸਾਡੇ ਪੱਕੇ ਨਹੀਂ ਹੈਗੇ ਸੀ ਇਹ ਪੁਆਇੰਟ ਸਾਡੇ ਡੀਐਸਪੀ ਬਲਕਾਰ ਸਿੰਘ ਨੇ ਮੰਤਰੀ ਸਹਿਬਾਂ ਅੱਗੇ ਕੋਲ ਠਾਇਆ ਸੀ ਕਿ ਆਪਾਂ ਇਸ ਚੀਜ਼ ਨੂੰ ਉਤਾਈ ਪਾ ਸਕਦੇ ਆ ਕਿ ਸਾਡੇ ਕੋਲੇ ਐਨਜੀਓ ਜਿਹੜੇ ਪੱਕੇ ਨੇ ਉਹਦੀ ਸ਼ਾਰਟੇਜ ਆ ਉਹਦੇ ਸ਼ਾਰਟੇਜ ਹੋਣ ਨਾਲ ਕੀ ਹੈਗਾ ਕਿ ਆਪਣਾ ਜਿਹੜਾ ਕੇਸ ਦਰਜ ਹੁੰਦਾ ਉਹ ਜਿਹੜਾ ਐਨਡੀਪੀਐਸ ਦਾ ਪੇਜ ਆ ਉਹਨੂੰ ਤੁਸੀਂ ਜਿਹੜਾ ਹੈਗਾ ਕਨਫਰਮ ਥਾਣੇਦਾਰ ਹੀ ਕਰ ਸਕਦਾ ਸਾਰੇ ਜਿਹੜਾ ਚਰਨਪ੍ਰੀਤ ਆ ਜਿਹੜਾ ਕੱਲ ਤੁਹਾਡੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਵੱਡੀ ਮਾਤਰਾ ਦੇ ਵਿੱਚ ਗੋਲੀਆਂ ਬਰਾਮਦ ਹੋਈਆਂ ਨੇ ਇਸ ਦੇ ਵੱਲੋਂ 3 ਸਾਲਾਂ ਦੇ ਵਿੱਚ 3 ਸਾਲ ਹੋ ਗਏ ਨੇ ਇਹਨੂੰ ਮੈਡੀਕਲ ਰਿਪੋਰਟ ਕੋ ਦੇ ਲਓ ਉਹਨਾਂ ਪਿੱਛੇ 3 ਸਾਲਾਂ ਦੇ ਦੌਰਾਨ ਇਹਦੇ ਵੱਲੋਂ ਬਹੁਤ ਜ਼ਿਆਦਾ ਪ੍ਰਾਪਰਟੀ ਪਿੰਡ ਦੇ ਵਿੱਚ ਕੀਤੀ ਗਈ ਆ ਵੱਖ-ਵੱਖ ਪਲਾਟ ਆ ਸਰ ਉਸ ਦੇ ਉੱਪਰ ਤੁਹਾਡਾ ਕੀ ਐਕਸ਼ਨ ਹੋਵੇਗਾ ਉਸ ਦੇ ਉੱਤੇ ਤੁਹਾਨੂੰ ਪਤਾ ਲੱਗ ਜਾਊਗਾ ਜਿਹੜਾ ਐਕਸ਼ਨ ਆਪਾਂ ਬੋਲ ਕੀਤਾ ਉਹੀ ਕਰਾਂਗੇ ਪਰ ਇਹ ਆ ਵੀ ਇਹਨੂੰ ਪਹਿਲਾਂ ਸਾਰਾ ਆਪਾਂ ਵੈਰੀਫ ਆਪਾਂ ਐਡਮਿਨਿਸਟ੍ਰੇਸ਼ਨ ਡਿਪਾਰਟਮੈਂਟ ਡੀਸੀ मैम ਨੂੰ ਭੇਜਾਂਗੇ ਭੇਜ ਕੇ ਉਹਦੀ ਸਾਰੀ ਪ੍ਰਾਪਰਟੀ ਦਾ ਪਤਾ ਲੈ ਕੇ ਵੀਰਵਾ ਲੈ ਕੇ ਤੇ ਫਿਰ ਜਿਹੜੇ ਇਹ ਜੇ ਦੇਖੋ ਇਹ ਨਹੀਂ ਹੈਗਾ ਕੁਛ ਛੋਟਿਆ ਤੇ ਆਪਾਂ ਕਰਨਾ ਹੈਗਾ ਵੱਡੇ ਤਸਕਰ ਸਾਹਮਣੇ ਆਉਣਗੇ ਬੜੀ ਆਪਾਂ ਨੂੰ ਖੁੱਲ੍ਹ ਦਿੱਤੀ ਹੈ ਸਰਕਾਰ ਨੇ ਤੇ ਬਲਡੋਜ਼ਰ ਚੱਲਣਗੇ ਅੱਜ ਦੋ ਸਰਪੰਚਾਂ ਦੇ ਉੱਪਰ ਹਮਲਾ ਹੋਇਆ ਹੈ ਚੱਲ ਕੱਟੀਆਂ ਵਾਲਾ ਪਿੰਡ ਦੇ ਵਿੱਚ ਵੀ ਇੱਥਾਂ ਰੋੜੇ ਚਲਾਏ ਬਿਲਕੁਲ ਬਿਲਕੁਲ ਮੈਂ ਤੁਹਾਡੀ ਗੱਲ ਤੋਂ ਪਹਿਲਾਂ ਹੀ ਇਸ ਗੱਲ ਦਾ ਜਵਾਬ ਦਿੰਦਾ ਹਾਂ ਕਿ ਇਹ ਸਾਨੂੰ ਵੀ ਨੋਟਿਸ ਚ ਆਇਆ ਤੇ ਇਸ ਚੀਜ਼ ਨੂੰ ਬੜਾ ਸੀਰੀਅਸਲੀ ਲਿਆ ਜਾਊਗਾ ਮੈਂ ਵਿੱਚ ਕੱਲ ਰਹਿ ਗਈ ਕਿ ਮੈਂ ਆਪਣੇ ਸਟਾਫ ਨਾਲ ਸਾਰੇ ਇਹਨਾਂ ਮੀਟਿੰਗ ਕਰ ਲਈਆਂ ਮੀਟਿੰਗ ਕਰਕੇ ਮੈਂ ਇਨਸ਼ੋਰ ਕਰਨਾ ਹੈਗਾ ਕਿ ਜੇ ਸਾਨੂੰ ਇਨਫਾਰਮੇਸ਼ਨ ਮਿਲਦੀ ਹੈ ਤੇ ਉਸ ਤੋਂ ਬਾਅਦ ਵੀ ਜੇ ਬਦਲਾ ਕਰ ਜੇ ਤੇ ਫਿਰ ਸੁੱਕਾ ਚਲੇ ਜਾਵੇ ਤਾਂ ਫਿਰ ਇਹ ਗਲਤ ਅਸੀਂ ਕੈਪਸੂਲ ਚੰਡੀਗੜ੍ਹ ਤੋਂ ਬਾਇ ਟ੍ਰਾਂਸਪੋਰਟ ਆਂਦੇ ਫਾਇਲਕਾ ਦੇ ਵਿੱਚ ਉਹਨੂੰ ਸਪਲਾਈ ਕੀਤਾ ਜਾਂਦਾ ਐਮਬੂਲੈਂਸ ਦੀ ਗੱਡੀਆਂ ਤੇ ਤੁਰ ਬੜੀ ਅੱਛੀ ਇਨਫੋਰਮੇਸ਼ਨ ਦਿੰਦੀ ਹੈ ਤੁਸੀਂ ਆਪਾਂ ਇਸ ਨੂੰ ਕਰਨਾ ਹੈ ਕਿ ਕਿਵੇਂ ਇਸ ਤਰ੍ਹਾਂ 75 ਸੀ 150 ਦੇ ਲਗ-ਲਗ ਸੀਗੀ ਜੀ ਹਾਂ ਜੀ ਜਿਆਦਾ ਸਟਰੈਂਥ ਕੇ ਲਈ ਸਰ ਜਿਆਦਾ 150 ਦੀ ਹੈ ਹਾਂ ਸਰ ਬਹੁਤ ਵੀ ਕਾਰਵਾਈ ਸੰਜੀ ਕਰ ਦੋ ਕੀ ਕਾਰਵਾਈ ਪਾਈ ਗਈ ਸੀ ਹਾਂ ਜੀ ਇਹ ਬੰਡੋਲੇ ਚਲਾਇਆ ਗਿਆ ਹਾਂ ਉਹ ਤੁਹਾਨੂੰ ਦੱਸਿਆ ਗਿਆ ਸੀ ਕਿ ਬੋਟ ਸਿੰਘ ਨਾਮ ਦਾ ਬੰਦਾ ਸਮਗਲਰ ਹੈ ਉਹਦੇ ਤੇ ਘੱਟੋ-ਘੱਟ ਕੀ ਪਹੁੰਚੇ ਹੈਗੇ ਤੇ ਉਸੇ ਹੁਣ ਵੀ ਐਕਟ ਪ੍ਰੈਜ਼ੈਂਟ ਉਹਦਾ ਪਰਚਾ ਹੋ ਕੇ ਜੇਲ੍ਹ ਹੈਗਾ ਤੇ ਦੋ ਉਹਦੇ ਬੱਚੇ ਆ ਜਿਹੜੇ ਕਿ ਨਸ਼ੇ ਦਾ ਹੁਣ ਡੀਡਿਕਸ਼ਨ ਤੇ ਲਿਖਵਾਏ ਸੋ ਇਸ ਕਰਕੇ ਜਿਹੜਾ ਹੈਗਾ ਉਹਦਾ ਅਸੀਂ ਜਿਹੜਾ ਡਿਪਾਰਟਮੈਂਟ ਵੱਲੋਂ ਐਡਮਿਨਿਸਟ੍ਰੇਸ਼ਨ ਵੱਲੋਂ ਜਿਹੜਾ ਹੈਗਾ ਉਹਨੂੰ ਭਾਈ ਇਸੇ ਤਰ੍ਹਾਂ ਹੀ ਇਸ ਰਿਪੋਰਟ ਭੇਜ ਕੇ ਜਿਹੜਾ ਹੈਗਾ ਉਹਦਾ ਉਹਨਾਂ ਤੇ ਐਕਸ਼ਨ ਦੀ ਕਾਰਵਾਈ ਲੈ ਕੇ ਅੱਜ ਕੀਤਾ ਸਰ ਸਰ ਨਸ਼ੇ ਦਾ ਮੁੱਦਾ ਸਰ ਬਹੁਤ ਵੱਡਾ ਮੁੱਦਾ ਪੰਜਾਬ ਦੇ ਵਿੱਚ ਸਰ ਕਈ ਸਰਕਾਰਾਂ ਆਈਆਂ ਇਸ ਮੁੱਦੇ ਨੂੰ ਲੈ ਕੇ ਲੋਕਾਂ ਅੱਗੇ ਰੋਅਾਜ ਦੁਆਦियां ਰਹੀਆਂ ਕਿ ਅਸੀਂ ਨਸ਼ਾ ਖਤਮ ਕਰਾਂਗੇ ਸਰਕਾਰਾਂ ਬੋਲੀਆਂ ਤੇ ਸਰ ਹੁਣ ਵੀ ਸਰਕਾਰ 2-3 ਸਾਲ ਉਤ ਤੋਂ ਬਾਅਦ ਜੁਧ ਨਸ਼ਾ ਵਿਰੋਧੀ ਮੂਹਮ ਸ਼ੁਰੂ ਕੀਤੀ ਹੈ ਤੁਹਾਨੂੰ ਲੱਗਦਾ ਥੋੜਾ ਲੇਟ ਹੋ ਗਿਆ ਤੁਸੀਂ ਇਸ ਦੇਖੋ ਇਹਦੇ ਵਿੱਚ ਗੱਲ ਇਹ ਹੈ ਕਿ ਜੇ ਜੇ ਅਸੀਂ ਪੁਲਿਸ ਪੁਆਇੰਟ ਆਫ ਊ ਨੋ ਸੋਚੀਏ ਤਾਂ ਦੇਖੋ ਇਹ ਮੇਰਾ ਮਤਲਬ ਆਪਣਾ ਕੁਐਸਚਨ ਤੇ ਆਨਸਰ ਨਹੀਂ ਹੈਗਾ ਬਟ ਮੈਂ ਤੁਹਾਨੂੰ ਇੱਕ ਗੱਲ ਦੱਸਦਾ ਸਾਡੇ ਲਈ ਦੇਖੋ ਬੜੀ ਚੁਣੌਤੀ ਹੈ ਪਰ ਜਦੋਂ ਤੁਸੀਂ ਕਹ ਡਿਸਪ੍ਰਿੰਟ ਫੋਰਸ ਹੈ ਤੇ ਆਪਾਂ ਨੂੰ ਇਹ ਜਿਹਾ ਖੁਲ ਦਾ ਮੌਕਾ ਮਿਲ ਰਿਹਾ ਤਾਂ ਮੇਰੇ ਖਿਆਲ ਆਪਣੇ ਸਾਰਿਆਂ ਨੂੰ ਸਮਾਜ ਨੂੰ মিডিਆ ਨੂੰ ਆਪਾਂ ਸਾਰਿਆਂ ਨੂੰ ਇਹਦਾ ਫਾਇਦਾ ਉਠਾ ਲੈਣਾ ਚਾਹੀਦਾ ਕਿਉਂਕਿ ਇਹ ਜਿਹਾ ਮੌਕਾ ਜਿੰਨਾ ਹੀ ਮਿਲੇ ਘੱਟ ਹੈ ਤੇ ਆਪਾਂ ਇਸ ਚੀਜ਼ ਚ ਕਾਫੀ ਜਿਹੜੀਆਂ ਜ਼ਿੰਦਗੀਆਂ ਬਚਾ ਸਕਦੇ ਆ ਜਦੋਂ ਸਾਰਾ ਤੁਸੀਂ ਕਿਹਾ ਵੀ ਮੀਡੀਆ ਨੂੰ ਦੇ ਤਾਲਮੇਲ ਜਿਹੜਾ ਬਣਾ ਲੈਣਾ ਚਾਹੀਦਾ ਜਦੋਂ ਰਾਤ ਅੱਜ ਤੁਸੀਂ ਕਾਨਫਰੰਸ ਕਰ ਰਹੇ ਹੋ ਜਲਾਲਾਬਾਦ ਤੋਂ ਪ੍ਰੈਸ ਅਸੀਂ ਆਏ ਆ ਸਾਰੇ ਜੀ ਕੱਲ ਅਸੀਂ ਲੰਪਕ 12 ਵਜੇ ਤੋਂ ਲੈ ਕੇ ਰਾਤੀ 9:30 ਵਜੇ ਤੱਕ ਵੇਟ ਕਰਦੇ ਰਿਹਾ ਬਾਹਰ ਗੇਟ ਤੇ ਖੜਕੇ ਵੇਟ ਕਰਦੇ ਰਿਹਾ ਪਰ ਉਸ ਤੋਂ ਬਾਅਦ ਜਦੋਂ ਕੋਈ ਵੀ ਜਾਣਕਾਰੀ ਲੈਣ ਦੀ ਕੋਸ਼ਿਸ਼ ਕੀਤੀ ਤਾਂ ਅੱਗੋਂ ਹੀ ਕਹਿ ਕੇ ਤੁਹਾਡੇ ਤੋਂ ਜੋ ਹੁੰਦਾ ਤੁਸੀਂ ਕਰਸੋ ਨਹੀਂ ਮੈਂ ਦੇਖ ਲਿਆ ਸੀ ਉਹ ਕੱਲ ਹੋਪੀ ਸੀ ਬਿਲਕੁਲ ਮੈਂ ਉਸ ਚੀਜ਼ ਨੂੰ ਬੜਾ ਸੀਰੀਅਸ ਲਿਆ ਮੈਂ ਡੀਐਸਪੀ ਸਾਹਿਬ ਨੂੰ ਵੀ ਦੱਸਤਾ ਨੈਕਸਟ ਟਾਈਮ ਤੋਂ ਮੈਂ ਕਹਾਂ ਦੇਖੋ ਇਹਦੇ ਵਿੱਚ ਗੱਲ ਬੜੀ ਕਲੀਅਰ ਹੁੰਦੀ ਹੈ ਕਿ ਠੀਕ ਹੈ ਇੱਕ ਇਨਵੈਸਟੀਗੇਸ਼ਨ ਦਾ ਪ੍ਰੋਸੈਸ ਤਾਂ ਹੋ ਰਿਹਾ ਬਟ ਬਾਹਰ ਆ ਕੇ ਕਨਵੇ ਕਰ ਦਿੱਤਾ ਜਾਵੇ ਵੀ ਕਿ ਅਸੀਂ ਆ ਜਿਹੜੇ ਕਰ ਰਹੇ ਆ ਆ ਸਾਡਾ ਸਿਸਟਮ ਚੱਲ ਰਿਹਾ ਟਾਈਮ ਲੱਗੂਗਾ ਬਟ ਅਸੀਂ ਜਿਹੜਾ ਹੈਗਾ ਤੁਹਾਨੂੰ ਪੂਰੀ ਡਿਟੇਲ ਦੱਸਾਂਗੇ ਆਦਰਵਾਇਜ਼ ਐਸਐਸਪੀਸ ਆ ਪ੍ਰੈਸ ਕਾਨਫਰੈਂਸ ਕਰ ਰਹੇ ਕਿ ਪਰ ਹੋ ਤੱਕ ਨਹੀਂ ਹੋਇਆ ਮਿਸ ਬਿਹਵੀ ਕੀਤਾ ਪੱਤਰਵਾਜੀ ਕੀਤਾ ਪੁਲਸ ਦਾ ਇਹ ਵਿਕਾਰੀ ਸੀਗਾ ਸਿਵਲ ਵਰਦੀ ਦੇ ਵਿੱਚ ਉਹਦੇ ਬਾਰੇ ਜਿਹੜਾ ਤੁਸੀਂ ਇੱਕ ਗੱਲ ਕਹਿ ਰਹੇ ਹੋ ਤਾਂ ਮੈਂ ਨੋਟਿਸ 'ਚ ਲਿਆਉਣਾ ਮੈਨੂੰ ਇਹ ਗੱਲ ਦਾ ਹਲੇ ਨੋਟਿਸ ਨਹੀਂ ਸੀ ਜੂ ਕਾਰਵਾਈ ਕਰਨ ਆ। ਜਿਵੇਂ ਇਹ ਜੀ ਕਰੂਗਾ ਦੇਖੋ ਦੇਖੋ ਮੈਂ ਤੁਹਾਡੇ ਸਾਹਮਣੇ ਕਹਿ ਰਿਹਾ ਜਿਉ ਇਸ ਚੀਜ਼ ਕਰ ਰਿਹਾ ਸਾਬਤ ਹੁੰਦੀ ਹੈ ਤਾਂ ਹਿਲ ਵੀ ਸਸਪੈਂਡ ਹੈ। ਸੀਆਈਏ ਕਾਰਦ ਸਰ ਦੋ ਚਾਰ ਮੁਲਾਜ਼ਮ ਸੀ ਕਿ ਜਿਹੜੇ ਵਿੱਚੋਂ ਇੱਕ ਖੁੰਧੀ ਇਸ ਤਰੀਕੇ ਦੇ ਨਾਲ ਬੰਦਾ ਰੱਖਦਾ ਕਿ ਪੱਤਰ ਕਿਉਂ ਇੱਥੇ ਵੀਡੀਓ ਬਣਾ ਰਿਹਾ ਕਿਉਂ ਖੜੇ ਨੇ। ਦੇਖੋ ਕੱਲ ਸੁਣੋ ਨਹੀਂ ਇਹ ਗਲਤ ਗੱਲ ਹੈ ਮੈਂ ਉਹਦੇ ਕੱਲ ਸੁਣੋ ਤੁਹਾਡੇ ਸਾਰੇ ਕਿਹਾ ਛੋਟੇ ਸਾਰੇ ਪ੍ਰੈਸ ਵਾਲਿਆਂ ਦੇ ਬਿਹਫ ਤੇ ਇਸ ਚੀਜ਼ ਨੂੰ ਮੈਂ ਆਪ ਦੇਤੇ ਲੈਣਾ ਠੀਕ ਹੈ ਜੀ ਤੇ ਇਹਨੂੰ ਸੁਧਾਰ ਕਰਾਂਗੇ ਕਹਿੰਦਾ ਦੁਬਾਰਾ ਵੱਡੇ ਸੁਭਾਅ ਨੂੰ ਲੈ ਕੇ ਉਹ ਬੜੇ ਠੋੜਾ ਸੁਭਾਵਵੱਦੀ ਹੈ ਹਰ ਬੰਦੀ ਜੇ ਕਰਦਾ ਲੇਕਿਨ ਉਹਦੇ ਵਿੱਚ ਨਾ ਆਣ ਦੇ ਵਿੱਚ ਕੁਝ ਨਿਕਲੇ ਤਰਫ ਦੇ ਜਿਵੇਂ ਮਨ ਕੋ ਹੈਡ ਕਾਸਟ ਹੈ ਬਲੇ ਕੁਛ ਭਾਈ ਉਹ ਬੜਾ ਬਤੀਰਾ ਮਾੜਾ ਰੱਖਦੇ ਪਏ ਸਰ ਐਸਟਾ ਨਹੀਂ ਕੋਈ ਗੱਲ ਨਹੀਂ ਉਹਨੂੰ ਆਪਾਂ ਸਾਲ ਆਣ ਮਨਮਰਜ਼ੀ ਦਾ ਕੰਮ ਚਲਾਇਆ ਉਹਦੇ ਵਿੱਚ ਨਹੀਂ ਬਿਲਕੁਲ ਠੀਕ ਹੈ ਕਰਾਂਗੇ ਹੁਣ ਆਪਾਂ ਜਿਹੜਾ ਹੈਗਾ ਜੈ ਹਿੰਦ ਕਰੀਏ ਸਰ ਠੀਕ ਹੈ ਸਰ ਚਲੋ ਉਹਨਾਂ ਤੋਂ ਜਿਸ ਦਾ ਹੈਡਮ ਕੋਈ ਆਪਾਂ ਜਲਦੀ ਹੈ ਵੱਡੀ ਮਾਤਰਾ ਦੇ ਵਿੱਚ ਕੰਮ ਔਰ ਮੈਡੀਕਲ ਨਸ਼ਾ ਜਿਹੜਾ ਹੈਗਾ ਉਹ ਨੂੰ ਵੱਡੀ ਚੁਣੌਤੀ ਨਹੀਂ ਗਿਆ ਦੇਖੋ ਬਰਾਬਰ ਦੀ ਹੈ ਜੀ ਦੇਖੋ ਇਹ ਬਾਰਡਰ ਦਾ ਹੈਗਾ ਦੂਸਰਾ ਤੁਸੀਂ ਦੇਖੋ ਨਾ ਜਿਹੜਾ ਇਹ ਦਸਾ ਦਿੱਤੋ ਤੁਸੀਂ ਦੇਖੋ ਕਿਤੋਂ ਚਿੱਟੇ ਦਾ ਨਹੀਂ ਮਿਲਦਾ ਕੋਸਟਲੀ ਹੈਗਾ ਠੀਕ ਹੈ ਤਾਂ ਉਹ ਬੰਦਾ ਫਿਰ ਇਸ ਚੀਜ਼ ਦਾ ਰਹਾ ਲਭਲੰਦਿਆ ਪ੍ਰਸ਼ਾਸਨ ਦੇ ਲਈ ਬਹੁਤ ਜ਼ਿਆਦਾ ਚੁਰਾਤੀ ਹੈ ਬਹੁਤ ਵੱਡੇ ਕਰ ਦੋਦਰ ਕਾਰਵਾਈ ਦੇ ਵਿੱਚ ਕਿੰਨੇ ਹੋਰ ਪਾਈਪਲਾਈਨ ਚ ਹੈਗੇ ਹੈ ਜਲਾਲਾਬਾਦ ਬਿਲਕੁਲ ਜਲਾਲਾਬਾਗ ਦੀ ਹੈਗਾ ਫਾਜ਼ਿਲਕਾ ਵੀ ਹੈਗਾ ਜਲਾਲਾਬਾਦ ਵੀ ਹੈਗਾ ਪਰ ਮੈਂ ਤੁਹਾਨੂੰ ਇੱਕ ਹੋਰ ਵੀ ਕਹਿਣਾ ਮੈਂ ਫੀਲ ਕਰਦਾ ਸਾਰਿਆਂ ਨੂੰ ਤੁਹਾਡੇ ਮਾਧਮ ਤੇ ਵੀ ਤੁਸੀਂ ਕਾਈਂਡਲੀ ਮੈਨੂੰ ਫੋਨ WhatsApp ਕਰੋ ਦੱਸੋ ਵੀ ਜੀ ਇੱਥੇ ਡਾਊਟ ਹੈਗਾ ਵੀ ਆ ਇੱਥੇ ਸਾਨੂੰ ਪਤਾ ਲੱਗਿਆ ਤੁਹਾਨੂੰ ਮੈਂ ਵਿਸ਼ਵਾਸ ਦਿਵਾਉਣਾ ਉਹ ਪੂਰਾ ਕਲੀਅਰ ਕੀਤਾ ਜਾਊਗਾ ਜੇ ਕੋਈ ਉਹਦੇ ਵਿੱਚ ਕਮੀ ਪੈਸੀ ਹੋਵੇ ਜਾਂ ਕੁਝ ਵੀ ਹੋਗਾ ਡਿਸਕਸ ਕਰਾਂਗੇ ਹਾਂ ਅਗਲੇ ਦਿਨਾਂ ਚ ਬੁਲਡੋਜ਼ਰ ਕਰਪੇ ਦੇਖਣ ਨੂੰ ਮਿਲੇਗੀ ਸ਼ੋਰ ਮਿਲੇਗੀ 100% ਮਿਲੇ ਸਰ ਇੱਕ ਸਵਾਲ ਆਇਆ ਵੀ ਪੁਲਿਸ ਤੇ ਪ੍ਰੈਸ ਦਾ ਰਿਸ਼ਤਾ ਕਿਸ ਤਰ੍ਹਾਂ ਸਮਝਦੇ ਹੋ ਦੇਖੋ ਪੁਲਿਸ ਤੇ ਪ੍ਰੈਸ ਦਾ ਰਿਸ਼ਤਾ ਤਾਂ ਇਹ ਹੈ ਜਿਵੇਂ ਨੋਮਾਸ ਦਾ ਰਿਸ਼ਤਾ ਹੁੰਦਾ ਮੈਂ ਤਾਂ ਆਪਦੇ ਸਮੇਂ ਚ ਹਮੇਸ਼ਾ ਅਹੀ ਰੱਖਦਾ ਆ ਰਿਹਾ ਪਰ ਪਤਾ ਕੀ ਹੁੰਦਾ ਹੈ ਪੰਜੇ ਉਂਗਲੀਆਂ ਬਰਾਬਰ ਨਹੀਂ ਹੁੰਦੀਆਂ ਉਹ ਕਿਤੇ ਨਾ ਕਿਤੇ ਇੱਕ ਉਂਗਲ ਕੋਈ ਖਰਾਬ ਕਰ ਦਿੰਦੀ ਹੈ ਉਹਨੂੰ ਠੀਕ ਕਰਨਾ ਪੈਂਦਾ ਸੋ ਉਹਦੇ ਨਾਲ ਕੀ ਹੁੰਦਾ ਰਿਸ਼ਤਾ ਟੁੱਟਦਾ ਨਹੀਂ ਥੋੜੀ ਜੀ ਦਰਾਰ ਆ ਜਾਂਦੀ ਹੈ ਜਿਹੜੀ ਕਿ ਆਪਾਂ ਫੇਰ ਜੋੜ ਦਿੰਦੇ ਆ ਬਰਾੜ ਸਭ ਨਹੀਂ ਆਣੀ ਚਾਹੀਦੀ ਨਾ ਬੱਸ ਦੁੱਖੀ ਪਾਣੀ ਦਾਸ ਤੋਂ ਲੈ ਕੇ ਰਾਤ 10:00 ਵਜੇ ਖੜੀ ਰਹਿਣੀ ਹੈ ਸਿਰ ਉਹ ਤਾਂ ਦੇਖਦੇ ਰਿਹਾ ਕੋਰ ਕਰਦੇ ਆਪਾਂ ਇਹਨੂੰ ਅੱਗੇ ਤੋਂ ਨਹੀਂ ਹੋਣਾ ਠੀਕ ਹੈ